ਮੈਂ ਕਦੇ ਇਹ ਚੀਜ਼ ਨਹੀਂ ਵੇਖੀ ਅੱਜ ਤੱਕ ਜੀ ਫਲਾਣੇ ਦੇ ਸਿਰ ਤੇ ਪੱਗ ਹੈ ਨਹੀਂ, ਦਸਤਾਰ ਹੈ ਨਹੀਂ, ਤਾਂ ਮੈਨੂੰ ਮੈਂ ਉਹਨੂੰ ਹੋਰ ਨਿਗਾਹ ਨਾਲ ਦੇਖੂੰ। ਮੇਰਾ ਭਰਾ ਉਨਾ ਹੀ ਆ ਜਿਹਨੇ ਜਨਮ ਲੈ ਲਿਆ।
ਹੂੰ।
ਇਹਦਾ ਬਖਸ਼ਿਸ਼ ਆ ਜਿਹਨੂੰ ਸਤਿਗੁਰ ਬਖਸ਼ਿਸ਼ ਕਰ ਦੇਣਗੇ। ਸੋ ਬੇਨਤੀ ਹੈ, ਤੁਸੀਂ ਆਪ ਪੜ੍ਹੋ, ਤੁਹਾਡਾ ਚਿੱਤ ਜਦੋਂ ਕਰੂਗਾ ਨਾ, ਅੰਮ੍ਰਿਤ ਉਦੋਂ ਛਕੋ ਜਦੋਂ ਤੁਸੀਂ ਪੂਰੇ ਤਿਆਰ ਹੋ।
ਹੂੰ।
ਤਿਆਰ ਬਰ ਤਿਆਰ ਆਪਦਾ ਸਰੂਪ ਜ਼ਰੂਰ ਸਾਂਭੋ, ਕਿਉਂ ਕਰਕੇ ਜਿਹੜਾ ਇਹ ਸਰੂਪ ਆ ਜੀ, ਭਾਵੇਂ ਤੁਸੀਂ ਸਨਾਤਨ ਧਰਮ ਤੋਂ ਲੈ ਲਓ, ਭਾਵੇਂ ਸ਼ਿਵ ਜੀ ਮਹਾਰਾਜ ਹੋਏ ਨੇ, ਸ਼੍ਰੀ ਰਾਮਚੰਦਰ, ਉਹਨਾਂ ਦੇ ਬਈ ਸਰੂਪ, ਉਹ ਕੁਦਰਤੀ ਸਰੂਪ ਨਾਲ ਕੋਈ ਛੇੜਖਾਨੀ ਨਹੀਂ ਕੀਤਾ ਕਿਸੇ ਵੀ ਦੇਵੀ ਦੇਵਤੇ ਨੇ।
ਹੂੰ। ਹੂੰ।
ਹੁਣ ਸ਼੍ਰੀ ਕ੍ਰਿਸ਼ਨ ਜੀ ਨੂੰ ਤਾਂ ਕਿਹਾ ਹੀ ਕੇਸ਼ਵ ਜੀ ਜਾਂਦਾ ਸੀ। ਕੇਸ਼ਵ ਕਿਉਂ ਕਿਹਾ ਜਾਂਦਾ ਸੀ? ਕੇਸਾਂ ਵਾਲਾ। ਸ਼੍ਰੀ ਕ੍ਰਿਸ਼ਨ ਜੀ ਨੂੰ ਤੁਸੀਂ ਨਾਮ ਦੇਖੋ, ਉਹਨਾਂ ਨੂੰ ਕੇਸ਼ਵ ਵੀ ਕਿਹਾ ਜਾਂਦਾ ਸੀ। ਉਹ ਕੇਸ਼ਵ ਉਹਨਾਂ ਨੂੰ ਤਾਂ ਹੀ ਕਿਹਾ ਜਾਂਦਾ ਹੁੰਦਾ ਸੀਗਾ ਵੀ ਕੋਈ ਕੇਸਾਂ ਦੀ ਬੇਅਦਬੀ ਨਹੀਂ, ਕਿਉਂ ਕਰਕੇ ਇਹ ਸਾਡੇ ਰਿਸ਼ੀਆਂ ਮੁਨੀਆਂ ਦਾ ਵੀ ਇਹੀ ਸਰੂਪ ਸੀਗਾ, ਜਿਹੜੇ ਸਾਡੇ ਪੁਰਾਤਨ ਰਿਸ਼ੀ ਮੁਨੀ ਹੋਏ ਨੇ।
ਹੂੰ।
ਤੇ ਤੁਸੀਂ ਹੁਣ Swami Premanand ji ਮਹਾਰਾਜ ਨੇ ਨਾ, ਉਹਨਾਂ ਦਾ ਸਰੂਪ ਦੇਖੋ, ਪੂਰਾ ਓਰੀਜਨਲ ਸਰੂਪ ਆ ਜੋ ਪੁਰਾਤਨ ਹੁੰਦਾ ਸੀਗਾ।
ਹੂੰ। ਹੂੰ।
ਸੋ ਕਈ ਉਹਨਾਂ ਨੂੰ ਵੀ ਅੱਜ ਕੱਲ੍ਹ ਧਰਮ ਨਾਲ ਜੋੜ ਦਿੰਦੇ ਨੇ ਨਾ, ਜਾਂ ਉੱਥੇ ਕੋਈ ਸਿੱਖ ਪ੍ਰਚਾਰਕ ਚਲਿਆ ਗਿਆ ਤਾਂ ਉਹ ਕਹਿਣ ਲੱਗ ਜਾਂਦੇ ਨੇ ਇਹ ਪਤਾ ਨਹੀਂ ਵੀ ਇਹਨਾਂ ਨੇ ਮੱਥਾ ਟੇਕਤਾ, ਪਰ ਉਹ ਮੱਥਾ ਗਿਆਨ ਨੂੰ ਟੇਕਦੇ ਨੇ, ਇਨਸਾਨ ਨੂੰ ਨਹੀਂ ਟੇਕਦੇ।
ਹੂੰ।
ਸੋ ਬਿਰਤੀ ਵੱਡੀ ਕਰੋ, ਅੱਜ ਕੱਲ੍ਹ ਇਹ ਬਹੁਤ ਵਿਸ਼ੇ ਚੱਲ ਰਹੇ ਨੇ।
ਤੇ ਉਹ ਵੀ ਇਹੀ ਕਹਿੰਦੇ ਕਿ ਤੁਸੀਂ ਭਾਵੇਂ ਜਿਹੜੇ ਮਰਜ਼ੀ ਧਰਮ ਦੇ ਹੋ, ਬਸ ਨਾਮ ਜਪੋ।
ਨਾਮ ਜਪੋ, ਉਹ ਹੈ ਨਾ ਸੱਚੇ ਹਿੰਦੂ।
ਹੂੰ।
ਦੇਖੋ ਇੱਕ ਗੱਲ ਆਪਾਂ ਵੀ ਵਕਤ ਬਹੁਤ ਬਲਵਾਨ ਆ ਜੀ, ਸਮਾਂ ਵਾਹਿਗੁਰੂ ਉਹ ਅੱਲਾ ਅੱਲਾ ਰਾਮ ਕਿਸੇ ਤੋਂ ਵੀ ਮਾੜਾ ਕਰਮ ਕਰਵਾ ਸਕਦਾ, ਆਪਾਂ ਮਾਣ ਨਾ ਕਰੀਏ।
ਹੂੰ।
ਅੱਜ ਦੇ ਸਮੇਂ ਦੀ ਆਪਾਂ ਗੱਲ ਕਰ ਸਕਦੇ ਹਾਂ, ਕੱਲ੍ਹ ਦੇ ਸਮੇਂ 'ਚ ਕੁਝ ਵੀ ਹੋ ਸਕਦਾ। ਆਪਾਂ ਹੰਕਾਰ ਕਰਕੇ ਇਹ ਗੱਲ ਨਹੀਂ ਕਹਿ ਸਕਦੇ ਨਹੀਂ ਜੀ ਅਸੀਂ ਤਾਂ ਆਈ ਹਾਂ।
ਹੂੰ।
ਮਤਲਬ ਰੱਬ ਤੋਂ ਡਰ ਕੇ ਰਹਿਣਾ ਚਾਹੀਦਾ ਵੀ ਜੇ ਉਹ ਚਾੜਨਾ ਜਾਣਦਾ ਤਾਂ ਲਾਹੁਣਾ ਵੀ ਜਾਣਦਾ ਉਹ।
ਹੂੰ।
ਸੋ ਉਹ ਤੋਂ ਡਰ ਕੇ ਰਹਿਣਾ ਚਾਹੀਦਾ, ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਰੱਬ ਤੋਂ ਡਰ ਕੇ ਰਹਿਣਾ ਚਾਹੀਦਾ, ਸਭ ਦਾ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਕਦੇ ਇਹ ਚੀਜ਼ ਨਹੀਂ ਵੇਖੀ ਅੱਜ ਤੱਕ ਜੀ ਫਲਾਣੇ ਦੇ ਸਿਰ ਤੇ ਪੱਗ ਹੈ ਨਹੀਂ, ਦਸਤਾਰ ਹੈ ਨਹੀਂ, ਤਾਂ ਮੈਨੂੰ ਮੈਂ ਉਹਨੂੰ ਹੋਰ ਨਿਗਾਹ ਨਾਲ ਦੇਖੂੰ। ਮੇਰਾ ਭਰਾ ਉਨਾ ਹੀ ਆ ਜਿਹਨੇ ਜਨਮ ਲੈ ਲਿਆ।
ਹੂੰ।
ਇਹਦਾ ਬਖਸ਼ਿਸ਼ ਆ ਜਿਹਨੂੰ ਸਤਿਗੁਰ ਬਖਸ਼ਿਸ਼ ਕਰ ਦੇਣਗੇ। ਸੋ ਬੇਨਤੀ ਹੈ, ਤੁਸੀਂ ਆਪ ਪੜ੍ਹੋ, ਤੁਹਾਡਾ ਚਿੱਤ ਜਦੋਂ ਕਰੂਗਾ ਨਾ, ਅੰਮ੍ਰਿਤ ਉਦੋਂ ਛਕੋ ਜਦੋਂ ਤੁਸੀਂ ਪੂਰੇ ਤਿਆਰ ਹੋ।
ਹੂੰ।
ਤਿਆਰ ਬਰ ਤਿਆਰ ਆਪਦਾ ਸਰੂਪ ਜ਼ਰੂਰ ਸਾਂਭੋ, ਕਿਉਂ ਕਰਕੇ ਜਿਹੜਾ ਇਹ ਸਰੂਪ ਆ ਜੀ, ਭਾਵੇਂ ਤੁਸੀਂ ਸਨਾਤਨ ਧਰਮ ਤੋਂ ਲੈ ਲਓ, ਭਾਵੇਂ ਸ਼ਿਵ ਜੀ ਮਹਾਰਾਜ ਹੋਏ ਨੇ, ਸ਼੍ਰੀ ਰਾਮਚੰਦਰ, ਉਹਨਾਂ ਦੇ ਬਈ ਸਰੂਪ, ਉਹ ਕੁਦਰਤੀ ਸਰੂਪ ਨਾਲ ਕੋਈ ਛੇੜਖਾਨੀ ਨਹੀਂ ਕੀਤਾ ਕਿਸੇ ਵੀ ਦੇਵੀ ਦੇਵਤੇ ਨੇ।
ਹੂੰ। ਹੂੰ।
ਹੁਣ ਸ਼੍ਰੀ ਕ੍ਰਿਸ਼ਨ ਜੀ ਨੂੰ ਤਾਂ ਕਿਹਾ ਹੀ ਕੇਸ਼ਵ ਜੀ ਜਾਂਦਾ ਸੀ। ਕੇਸ਼ਵ ਕਿਉਂ ਕਿਹਾ ਜਾਂਦਾ ਸੀ? ਕੇਸਾਂ ਵਾਲਾ। ਸ਼੍ਰੀ ਕ੍ਰਿਸ਼ਨ ਜੀ ਨੂੰ ਤੁਸੀਂ ਨਾਮ ਦੇਖੋ, ਉਹਨਾਂ ਨੂੰ ਕੇਸ਼ਵ ਵੀ ਕਿਹਾ ਜਾਂਦਾ ਸੀ। ਉਹ ਕੇਸ਼ਵ ਉਹਨਾਂ ਨੂੰ ਤਾਂ ਹੀ ਕਿਹਾ ਜਾਂਦਾ ਹੁੰਦਾ ਸੀਗਾ ਵੀ ਕੋਈ ਕੇਸਾਂ ਦੀ ਬੇਅਦਬੀ ਨਹੀਂ, ਕਿਉਂ ਕਰਕੇ ਇਹ ਸਾਡੇ ਰਿਸ਼ੀਆਂ ਮੁਨੀਆਂ ਦਾ ਵੀ ਇਹੀ ਸਰੂਪ ਸੀਗਾ, ਜਿਹੜੇ ਸਾਡੇ ਪੁਰਾਤਨ ਰਿਸ਼ੀ ਮੁਨੀ ਹੋਏ ਨੇ।
ਹੂੰ।
ਤੇ ਤੁਸੀਂ ਹੁਣ Swami Premanand ji ਮਹਾਰਾਜ ਨੇ ਨਾ, ਉਹਨਾਂ ਦਾ ਸਰੂਪ ਦੇਖੋ, ਪੂਰਾ ਓਰੀਜਨਲ ਸਰੂਪ ਆ ਜੋ ਪੁਰਾਤਨ ਹੁੰਦਾ ਸੀਗਾ।
ਹੂੰ। ਹੂੰ।
ਸੋ ਕਈ ਉਹਨਾਂ ਨੂੰ ਵੀ ਅੱਜ ਕੱਲ੍ਹ ਧਰਮ ਨਾਲ ਜੋੜ ਦਿੰਦੇ ਨੇ ਨਾ, ਜਾਂ ਉੱਥੇ ਕੋਈ ਸਿੱਖ ਪ੍ਰਚਾਰਕ ਚਲਿਆ ਗਿਆ ਤਾਂ ਉਹ ਕਹਿਣ ਲੱਗ ਜਾਂਦੇ ਨੇ ਇਹ ਪਤਾ ਨਹੀਂ ਵੀ ਇਹਨਾਂ ਨੇ ਮੱਥਾ ਟੇਕਤਾ, ਪਰ ਉਹ ਮੱਥਾ ਗਿਆਨ ਨੂੰ ਟੇਕਦੇ ਨੇ, ਇਨਸਾਨ ਨੂੰ ਨਹੀਂ ਟੇਕਦੇ।
ਹੂੰ।
ਸੋ ਬਿਰਤੀ ਵੱਡੀ ਕਰੋ, ਅੱਜ ਕੱਲ੍ਹ ਇਹ ਬਹੁਤ ਵਿਸ਼ੇ ਚੱਲ ਰਹੇ ਨੇ।
ਤੇ ਉਹ ਵੀ ਇਹੀ ਕਹਿੰਦੇ ਕਿ ਤੁਸੀਂ ਭਾਵੇਂ ਜਿਹੜੇ ਮਰਜ਼ੀ ਧਰਮ ਦੇ ਹੋ, ਬਸ ਨਾਮ ਜਪੋ।
ਨਾਮ ਜਪੋ, ਉਹ ਹੈ ਨਾ ਸੱਚੇ ਹਿੰਦੂ।
ਹੂੰ।
ਦੇਖੋ ਇੱਕ ਗੱਲ ਆਪਾਂ ਵੀ ਵਕਤ ਬਹੁਤ ਬਲਵਾਨ ਆ ਜੀ, ਸਮਾਂ ਵਾਹਿਗੁਰੂ ਉਹ ਅੱਲਾ ਅੱਲਾ ਰਾਮ ਕਿਸੇ ਤੋਂ ਵੀ ਮਾੜਾ ਕਰਮ ਕਰਵਾ ਸਕਦਾ, ਆਪਾਂ ਮਾਣ ਨਾ ਕਰੀਏ।
ਹੂੰ।
ਅੱਜ ਦੇ ਸਮੇਂ ਦੀ ਆਪਾਂ ਗੱਲ ਕਰ ਸਕਦੇ ਹਾਂ, ਕੱਲ੍ਹ ਦੇ ਸਮੇਂ 'ਚ ਕੁਝ ਵੀ ਹੋ ਸਕਦਾ। ਆਪਾਂ ਹੰਕਾਰ ਕਰਕੇ ਇਹ ਗੱਲ ਨਹੀਂ ਕਹਿ ਸਕਦੇ ਨਹੀਂ ਜੀ ਅਸੀਂ ਤਾਂ ਆਈ ਹਾਂ।
ਹੂੰ।
ਮਤਲਬ ਰੱਬ ਤੋਂ ਡਰ ਕੇ ਰਹਿਣਾ ਚਾਹੀਦਾ ਵੀ ਜੇ ਉਹ ਚਾੜਨਾ ਜਾਣਦਾ ਤਾਂ ਲਾਹੁਣਾ ਵੀ ਜਾਣਦਾ ਉਹ।
ਹੂੰ।
ਸੋ ਉਹ ਤੋਂ ਡਰ ਕੇ ਰਹਿਣਾ ਚਾਹੀਦਾ, ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਰੱਬ ਤੋਂ ਡਰ ਕੇ ਰਹਿਣਾ ਚਾਹੀਦਾ, ਸਭ ਦਾ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ।